ਜੇ ਕਿਸੇ ਸ਼ਰਾਰਤੀ ਅਨਸਰ ਨੇ ਮੈਨੂੰ ਗਰੀਬ ਦਾ ਭਲਾ ਕਰਨ ਦੇ ਵਿੱਚ ਕੋਈ ਅੜਚਣ ਪਾਈ ਤੇ ਮੈਂ ਉਹਨੂੰ ਬਖਸ਼ਾਂਗਾ ਨਹੀਂ।
ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਜਿੱਥੇ ਵੱਡੇ ਤੋਂ ਵੱਡੇ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਵਿੱਚ ਲੋਕ ਜੁੜਦੇ ਦਿਖਾਈ ਦਿੰਦੇ ਹਨ, ਉੱਥੇ ਹੁਣ ਛੋਟੇ ਤੋਂ ਛੋਟੇ ਪਿੰਡਾਂ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਭਾਰੀ ਬਲ ਮਿਲਦਾ ਦਿਖਾਈ ਦੇ ਰਿਹਾ ਹੈ। ਗੱਲ ਕਰਨ ਲੱਗੇ ਹਾਂ pind bisniwal ਦੀ, ਜਿੱਥੇ ਕਿ ਜਗਮੋਹਨ ਸਿੰਘ ਦੀ ਅਗਵਾਈ ਹੇਠ ਵੱਡੀ ਗਿਣਤੀ ਵਿੱਚ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ, ਜਿਨ੍ਹਾਂ ਦੇ ਵਿੱਚ ਮੌਜੂਦਾ ਸਰਪੰਚ ਅਤੇ ਦੋ ਮੈਂਬਰ ਪੰਚਾਇਤ ਵੀ ਸ਼ਾਮਲ ਸਨ। ਇੱਥੇ ਬੋਲਦੇ ਹੋਏ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਜੇ ਕਿਸੇ ਵਿਅਕਤੀ ਨੇ ਗਰੀਬ ਦੇ ਕੰਮ ਕਰਨ ਵਿੱਚ ਰਾਹ ਵਿੱਚ ਅੜਚਣ ਬਣਿਆ ਤੇ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਲੋਕ ਸਰਬਸੰਮਤੀ ਕਰਨਗੇ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ 5 ਲੱਖ ਰੁਪਏ ਦੀ ਰਾਸ਼ੀ ਦਿੱਤੀ ਜਾਵੇਗੀ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਵਿੱਕੀ ਪਠਾਨ ਦੇ ਨਾਲ ਮਨਪ੍ਰੀਤ ਸਿੰਘ ਮਾਨ ਦੀ ਇਹ ਖਾਸ ਰਿਪੋਰਟ।
ਅੱਜ ਜੀ pind bisniwal ਦੇ ਵਿੱਚ ਸਰਦਾਰਨੀ ਚਰਨਜੀਤ ਕੌਰ ਕਾਂਗਰਸ ਵੱਲੋਂ ਮੌਜੂਦਾ ਸਰਪੰਚ ਆਪਣੀ ਪੂਰੀ ਪੰਚਾਇਤ ਸਮੇਤ ਤਕਰੀਬਨ 40 ਪਰਿਵਾਰ ਨਾਲ ਲੈ ਕੇ ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਇਹਨਾਂ ਸਾਰੇ ਪਰਿਵਾਰਾਂ ਦਾ ਔਰ ਸਰਪੰਚ ਸਾਹਿਬਾਨ ਦਾ ਔਰ ਜਿੰਨੇ ਵੀ ਮੈਂਬਰ ਸਾਹਿਬਾਨ ਆ, ਸਾਰੀ ਟੀਮ ਦਾ ਆਮ ਆਦਮੀ ਪਾਰਟੀ ਵਿੱਚ ਆਉਣ 'ਤੇ ਜੀ ਆਇਆਂ ਆਖਦਾ। ਔਰ ਨਾਲ ਨਾਲ ਮੈਂ ਆਪਣੇ ਵੱਲੋਂ ਸਾਰੀ ਪਿੰਡ ਦੀ ਸਾਧ ਸੰਗਤ ਨੂੰ ਭਰੋਸਾ ਦਿੰਦਾ ਵੀ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਸਾਰੀ ਟੀਮ ਨੂੰ ਅਸੀਂ ਇਕਜੁੱਟ ਕਰਾਂਗੇ। ਇਕਜੁੱਟ ਹੋ ਕੇ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਕੋਈ ਵੀ ਕਮੀ ਨਹੀਂ ਛੱਡੀ ਜਾਊਗੀ। ਪਿੰਡ ਦੇ ਵਿੱਚ ਸਰਪੰਚ ਸਾਹਿਬ ਦੀ ਔਰ ਸਾਡਾ ਵੀਰ ਜਗਮੋਹਨ ਔਰ ਸਾਰੀ ਟੀਮ ਦੀ ਡਿਮਾਂਡ ਸੀ ਵੀ ਪਿੰਡ ਦੇ ਵਿੱਚ ਸਟਰੀਟ ਲਾਈਟਾਂ ਦੀ ਲੋੜ ਹੈ। 50 ਕੁ ਸਟਰੀਟ ਲਾਈਟਾਂ ਪਿੰਡ ਦੇ ਵਿੱਚ ਲਵਾ ਦਿੱਤੀਆਂ ਗਈਆਂ ਨੇ। ਅੱਜ ਪਿੰਡ ਦੇ ਵਿੱਚ ਬੜੀ ਖੁਸ਼ੀ ਦਾ ਮਾਹੌਲ ਹੈ। ਮੈਂ ਆਪਣੇ ਵੱਲੋਂ ਅੱਜ ਪਿੰਡ ਨੂੰ ਮੈਂ ਵਧਾਈ ਵੀ ਦੇਣ ਆਇਆ ਮਾਘੀ ਦੇ ਤਿਉਹਾਰ ਦੀ, ਲੋਹੜੀ ਦੇ ਤਿਉਹਾਰ ਦੀ। ਔਰ ਅੱਜ ਨਾਲ ਨਾਲ ਮੈਂ ਇਸ ਤਿਉਹਾਰ ਦੇ ਉੱਤੇ, ਅੱਜ ਸੰਗਰਾਂਦ ਦਾ ਦਿਹਾੜਾ ਵਾ, ਇਹ ਦਿਹਾੜੇ ਦੇ ਉੱਤੇ ਸਾਰੇ ਪਿੰਡ ਨੂੰ ਮੈਂ ਵਚਨ ਵੀ ਦੇ ਕੇ ਚੱਲਿਆ ਵੀ ਪਿੰਡ ਦੇ ਵਿੱਚ ਸਾਫ਼ ਸੁਥਰੇ ਚਿਹਰੇ ਨੂੰ ਸਾਡਾ ਵੀਰ ਸਰਦਾਰ ਜਗਮੋਹਨ ਸਿੰਘ, ਜਿਨ੍ਹਾਂ ਨੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਬੂਥ ਲਾਇਆ ਸੀ, ਸਾਰਾ ਪਿੰਡ ਉਹਨਾਂ ਦੇ ਨਾਲ ਬਹੁਤ ਪਿਆਰ ਕਰਦਾ ਹੈ ਔਰ ਸਾਰਾ ਪਿੰਡ ਚਾਹੁੰਦਾ ਹੈ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਦਾਰ ਜਗਮੋਹਨ ਸਿੰਘ ਨੂੰ ਸਰਪੰਚ ਬਣਾਇਆ ਜਾਵੇ। ਔਰ ਜਿੱਦਾਂ ਪਿੰਡ ਦੀ ਸਲਾਹ ਹੋਏਗੀ, ਪਿੰਡ ਦੀ ਸਲਾਹ ਦੇ ਉੱਤੇ ਅਸੀਂ ਵੀ ਸਾਰੇ ਪਿੰਡ ਦੇ ਨਾਲ ਜੁੜ ਕੇ ਪਿੰਡ ਦਾ ਜਿੰਨਾ ਵੀ ਵੱਧ ਤੋਂ ਵੱਧ ਅਸੀਂ ਵਿਕਾਸ ਕਰ ਸਕੀਏ, pind bisniwal ਦਾ ਵੱਧ ਤੋਂ ਵੱਧ ਇਹਨਾਂ ਦੀ ਡਿਮਾਂਡ ਨੂੰ ਸੁਣਿਆ ਜਾਊਗਾ।
ਸਰਪੰਚ ਸਾਹਿਬ ਨੇ ਸਾਰਾ ਪਿੰਡ ਅੱਜ ਇੱਥੇ ਇਕੱਠਾ ਹੋਇਆ, ਪਿੰਡ ਨੇ ਸਹਿਮਤੀ ਜਤਾਈ ਹੈ ਵੀ ਸਰਦਾਰ ਜਗਮੋਹਨ ਸਿੰਘ ਨੂੰ ਅਸੀਂ ਸਰਬਸੰਮਤੀ ਦੇ ਨਾਲ ਪਿੰਡ ਦੇ ਵਿੱਚ ਸਰਪੰਚ ਬਣਾਵਾਂਗੇ। ਔਰ ਮੈਂ ਆਪਣੇ ਵੱਲੋਂ ਸਾਰੇ ਪਿੰਡ ਨੂੰ ਮੈਂ ਵਚਨ ਦੇ ਕੇ ਜਾਂਦਾ ਵੀ ਜੋ ਵੀ ਸਰਬਸੰਮਤੀ ਦੇ ਨਾਲ ਸਰਪੰਚ ਬਣਨ ਦੇ ਉੱਤੇ ਪਿੰਡ ਦੇ ਵਿੱਚ ਜੋ ਗ੍ਰਾਂਟ 5 ਲੱਖ ਰੁਪਈਆ ਸਰਕਾਰ ਵੱਲੋਂ ਦਿੱਤਾ ਜਾਊਗਾ। ਔਰ ਸਾਰੇ ਪਿੰਡ ਨੇ ਇਹ ਵੀ ਸਹਿਮਤੀ ਜਤਾਈ ਹੈ ਵੀ ਸਾਰੇ ਪਿੰਡ ਦੇ ਇਕੱਠ ਦੇ ਵਿੱਚ, ਸਾਰੇ ਪਿੰਡ ਦੀ ਸੰਗਤ ਦੇ ਵਿੱਚ, ਸਾਧ ਸੰਗਤ ਦੇ ਵਿੱਚ ਉਹ ਸਾਰਾ ਪੈਸਾ ਕ੍ਰਿਸਚਨ ਭਾਈਚਾਰੇ ਦੇ ਚਰਚ ਨੂੰ ਦਿੱਤਾ ਜਾਊਗਾ। ਬਹੁਤ ਬਹੁਤ ਮੈਂ ਸਾਰੇ ਪਿੰਡ ਦਾ ਧੰਨਵਾਦ ਕਰਦਾ, ਇਹ ਪਿੰਡ ਵਾਸੀਆਂ ਦੀ ਸੋਚ ਨੂੰ ਮੈਂ ਸਲੂਟ ਕਰਦਾ।
ਤੇ ਸਾਰੇ ਕੰਮ ਸਵਾਰਾਂਗੇ, ਸਾਰੇ ਕੰਮ ਕਰਾਂਗੇ, ਕੋਈ ਗੱਲ ਨਹੀਂ, ਕੋਈ ਕੰਮ ਨਾ ਰਹੂਗਾ।
ਸਰਦਾਰ ਬਲਬੀਰ ਸਿੰਘ ਪੰਨੂ ਦੇ ਆਉਣ ਦਾ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਕਰਦੇ ਹਾਂ। ਤੇ ਉਹਨਾਂ ਦੇ ਆਉਣ ਤੇ ਪਿੰਡ ਦੀ ਸਮੂਹ ਪੰਚਾਇਤ, ਜੋ ਮੌਜੂਦਾ ਕਾਂਗਰਸ ਦੀ ਪੰਚਾਇਤ ਸੀ, ਅੱਜ ਸਰਦਾਰ ਪੰਨੂ ਦੇ ਕੰਮਾਂ ਤੋਂ ਖੁਸ਼ ਹੋ ਕੇ ਤੇ ਆਮ ਪਾਰਟੀ ਜੁਆਇਨ ਕਰਦੇ ਹਨ।